ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ twenty four into seven Punjab. ਇਸ ਵੇਲੇ ਦੀ ਵੱਡੀ ਖਬਰ ਬਟਾਲਾ ਤੋਂ ਸਾਹਮਣੇ ਆ ਰਹੀ ਹੈ। ਬਟਾਲਾ ਵਿੱਚ ਇੱਕ ਬੱਸ ਦਾ ਕੰਡਕਟਰ ਅਤੇ ਇੱਕ ਔਰਤ ਵਿੱਚ ਹੋਇਆ ਝਗੜਾ। ਬਟਾਲਾ ਦੇ ਸੁੱਖਾ ਸਿੰਘ ਮਹਿਤਾਬ ਚੌਂਕ ਵਿੱਚ ਉਸ ਵੇਲੇ ਸਵੇਰੇ ਹੰਗਾਮਾ ਹੋ ਗਿਆ, ਜਦੋਂ ਇੱਕ ਸਰਕਾਰੀ ਬੱਸ ਦੇ ਵਿੱਚ ਮਹਿਲਾ ਦੀ ਬਹਿਸ ਹੋ ਗਈ। ਬਹਿਸ ਇੰਨੀ ਵੱਧ ਗਈ ਕਿ ਇਹ ਝਗੜੇ ਦਾ ਰੂਪ ਧਾਰਨ ਕਰ ਗਏ। ਝਗੜੇ ਦੀ ਵੀਡੀਓ ਵੀ ਵਾਇਰਲ ਹੋਈ। ਜਦੋਂ ਜਾਣਕਾਰੀ ਹਾਸਲ ਕੀਤੀ ਤਾਂ ਮਹਿਲਾ ਨਾਲ ਗੱਲਬਾਤ ਕੀਤੀ ਤਾਂ ਮਹਿਲਾ ਨੇ ਦੱਸਿਆ ਕਿ ਉਸਨੇ ਬੱਸ ਸਟੈਂਡ ਤੋਂ ਉਮਰਪੁਰੇ ਉਤਰਨਾ ਸੀ, ਜਦ ਕਿ ਉਸਨੇ ਪਹਿਲਾਂ ਕੰਡਕਟਰ ਨੂੰ ਪੁੱਛਿਆ ਸੀ ਕਿ ਉਹ ਉਤਾਰ ਦੇਵੇਗਾ, ਪਰ ਜਦੋਂ ਬੱਸ ਸੁੱਖਾ ਚੌਂਕ ਵਿੱਚ ਪਹੁੰਚੀ ਤਾਂ ਉਹ ਕੰਡਕਟਰ ਨੇ ਉਸਨੂੰ ਜਬਰੀ ਬੱਸ ਦੇ ਵਿੱਚੋਂ ਥੱਲੇ ਸੁੱਟ ਦਿੱਤਾ, ਜਿਸ ਕਾਰਨ ਉਸਦੇ ਸੱਟਾਂ ਲੱਗੀਆਂ। ਦੂਸਰੇ ਪਾਸੇ ਮਹਿਲਾ ਦੇ ਪਤੀ ਨੇ ਕਿਹਾ ਕਿ ਉਹ ਪੈਦਲ ਆਪਣੇ ਘਰ ਤੋਂ ਆਪਣੀ ਨੌਕਰੀ ਤੇ ਜਾ ਰਿਹਾ ਸੀ। ਉਸਨੇ ਜਦੋਂ ਦੇਖਿਆ ਕਿ ਉਸਦੀ ਪਤਨੀ ਥੱਲੇ ਡਿੱਗੀ ਪਈ ਹੈ ਤਾਂ ਉਸਨੇ ਦਿਨ ਤੁਰੰਤ ਕੰਡਕਟਰ ਨੂੰ ਪੁੱਛਿਆ ਤੇ ਕੰਡਕਟਰ ਨੇ ਮੇਰੇ ਨਾਲ ਵੀ ਹੱਥੋਂ ਪਾਈ ਕੀਤੀ ਤੇ ਮੇਰੇ ਤੇ ਹੱਥ ਤੇ ਦੰਦੀ ਵੱਢ ਦਿੱਤੀ। ਜਦੋਂ ਉਹ ਸਾਰਾ ਝਗੜਾ ਚੱਲ ਰਿਹਾ ਸੀ ਤਾਂ ਨੇੜਿਓਂ ਨਿਹੰਗ ਸਿੰਘ ਲੰਘ ਰਹੇ ਸਨ, ਤਾਂ ਜਿਨ੍ਹਾਂ ਨੇ ਮੇਰੀ ਦਸਤਾਰ ਲੱਥੀ ਵੇਖ ਕੇ ਮੇਰਾ ਸਾਥ ਦਿੱਤਾ। ਅਸੀਂ ਉਹਨਾਂ ਨੂੰ ਨਹੀਂ ਜਾਣਦੇ ਕਿ ਉਹ ਨਿਹੰਗ ਸਿੰਘ ਕੌਣ ਨੇ। ਦੂਸਰੇ ਪਾਸੇ ਬੱਸ ਦੇ ਕੰਡਕਟਰ ਨੇ ਕਿਹਾ ਕਿ ਸਾਡਾ ਸਟਾਪੇਜ ਪਹਿਲਾਂ ਜੋ ਬਣਦਾ ਸੀ ਉਹ ਮਹਿਤਾ ਚੌਕ ਬਣਦਾ ਸੀ, ਜੋ ਬਟਾਲਾ ਤੋਂ ਅਠਾਰਾਂ ਕਿਲੋਮੀਟਰ ਦੂਰ ਹੈ। ਇਹ ਮਹਿਲਾ ਪਤਾ ਨਹੀਂ ਸਾਡੇ ਕੋਲ ਕੋਈ ਰੰਜਿਸ਼ ਰੱਖਦੀ ਸੀ। ਇੱਕ ਮਿੰਟ ਦੇ ਵਿੱਚ ਹੀ ਉਹ ਸਾਰੇ ਲੋਕਾਂ ਉੱਤੇ ਇਕੱਠੇ ਹੋ ਗਏ ਤੇ ਮੇਰੇ ਨਾਲ ਮਾਰ-ਕੁੱਟ ਕਰਨੀ ਸ਼ੁਰੂ ਕਰ ਦਿੱਤੀ।
ਮੈਂ ਇੰਡਸਇੰਡ ਬੈਂਕ 'ਚ ਜੋਬ ਕਰਦਾ। ਮੈਂ ਡੇਲੀ ਬੱਸ ਸਟੈਂਡ ਤੋਂ ਤੁਰ ਕੇ ਹੀ ਜਾਂਦਾ ਵਾਂ। ਗੱਡੀ ਖਰਾਬ ਹੋਣ ਕਰਕੇ ਮੈਂ ਏਜੰਸੀ ਦਿੱਤੀ ਸੀ ਤੇ ਮੈਂ ਬੱਸ 'ਤੇ ਹੀ ਆਇਆ ਹਾਂ ਅੱਜ, ਤੇ ਮੈਂ ਤੁਰ ਕੇ ਮਗਰ ਆ ਰਿਹਾ ਹਾਂ। ਜਦੋਂ ਮੈਂ ਸਾਹਮਣੇ ਦੇਖਿਆ ਤੇ ਇਹਨਾਂ ਨੂੰ ਬਹਿਸਬਾਜ਼ੀ ਕਰ ਰਿਹਾ ਸੀ ਇਹਨਾਂ ਕੰਡਕਟਰ, ਤੇ ਸੜਕ ਤੇ ਡਿੱਗੀ ਹੋਈ ਸੀ ਜਦੋਂ ਮੈਂ ਗਿਆ ਸੀ। ਤੇ ਮੈਨੂੰ ਜਾ ਕੇ ਪੁੱਛਿਆ ਮੈਂ ਕੀ ਗੱਲ ਹੋਈ ਆ, ਤੇ ਮੇਰੇ ਵੀ ਗਲ ਪੈ ਗਿਆ ਉਹ, ਤੇ ਮੇਰੇ ਉਹਨੇ ਆ ਪਹਿਲਾਂ ਉਂਗਲਾਂ ਤੇ ਦੰਦੀਆਂ ਵੱਢੀਆਂ। ਫਿਰ ਮਗਰੇ ਉਹਨਾਂ ਦਾ ਡਰਾਈਵਰ ਆਇਆ, ਡਰਾਈਵਰ ਨੇ ਮੇਰੀ ਪੱਗ ਲਾਹਤੀ। ਪੱਗ ਲਾਹੁਣ ਤੋਂ ਬਾਅਦ ਉਹਨਾਂ ਦੇ ਮਗਰ ਇੱਕ ਹੋਰ ਬੱਸ ਆ ਗਈ। ਉਹ ਬੱਸ ਵਾਲਿਆਂ ਨੇ ਵੀ ਆਣ ਕੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਫਿਰ ਜਦੋਂ ਉਹਨਾਂ ਨੇ ਮੇਰੀ ਪੱਗ ਲਾਹੀ ਉੱਥੇ, ਫਿਰ ਅਹ, ਉਹ ਜਿਹੜੀ ਕਲੋਨੀ ਉਹ ਲੇਬਰ ਚੌਂਕ ਹੈ ਜਿਹੜਾ, ਉਹ ਲੇਬਰ ਚੌਂਕ ਹੈ, ਉੱਥੇ ਸੌ ਡੇਢ ਸੌ ਬੰਦਾ ਸੀ। ਫਿਰ ਉਹਨਾਂ ਨੇ ਸਾਨੂੰ ਛਡਾਇਆ ਉੱਥੇ ਤੇ ਉਹਨਾਂ ਨੂੰ ਵੀ ਸਮਝਾਇਆ ਕਿ ਤੁਸੀਂ ਦੋਵਾਂ ਜੀਆਂ ਨਾਲ ਨਾ ਇੱਦਾਂ ਕਰੋ, ਨਾ ਉਹਨਾਂ ਨੂੰ ਕੁੱਟੋ। ਉਹਨਾਂ ਨੇ ਮੇਰੀ ਘਰ ਦੇ ਨੂੰ ਸੜਕ ਤੇ ਧੱਕੇ ਮਾਰ ਮਾਰ ਸੁੱਟਿਆ, ਬਹੁਤ ਮਾਰਿਆ ਸਾਨੂੰ ਉਹਨਾਂ ਨੇ। ਤੇ ਆਪਾਂ ਤੇ ਫਿਰ ਵੀ ਉਹਨਾਂ ਅਗਾੜੀ ਹੱਥ ਹੀ ਜੋੜੇ ਕਿ ਨਾ ਕਰੋ, ਚਲੋ ਜੋ ਹੋ ਗਿਆ ਛੱਡੋ ਇਹ ਗੱਲ ਨੂੰ, ਪਰ ਉਹਨਾਂ ਨੇ ਸਾਡੇ ਨਾਲ ਬਹੁਤ ਮਾੜੀ ਕੀਤੀ। ਮੇਰੇ ਮੂੰਹ ਤੇ ਬੈਗ ਮਾਰੇ ਆ, ਉਂਗਲ ਦੰਦੀਆਂ ਨਾਲ ਵੱਢੇ, ਮੇਰੇ ਇੱਥੇ ਵੀ ਉਹਨਾਂ ਨੇ ਮੁੱਕੇ ਮਾਰੇ, ਛਾਤੀ ਤੇ ਵੀ, ਲੱਕ 'ਚ ਵੀ ਠੁੱਡ ਮਾਰੇ।
ਸਰ, ਮੈਂ ਬੱਸ ਸਟੈਂਡ ਤੋਂ ਉਮਰਪੁਰੇ ਚੌਂਕ ਜਾਣਾ ਸੀ। ਮੈਂ ਬੱਸ ਵਾਲੇ ਨੂੰ ਬੜਾ ਕਿਹਾ, ਪੁੱਛਿਆ ਤਿੰਨ ਚਾਰ ਵਾਰੀ। ਮੈਂ ਕਿਹਾ, ਤੁਸੀਂ ਉਮਰਪੁਰੇ ਚੌਂਕ ਉਤਾਰ ਦੋਗੇ? ਕਹਿੰਦੇ, ਹਾਂਜੀ, ਚੜ੍ਹ ਜਾਓ, ਚੜ੍ਹ ਜਾਓ, ਆਪਾਂ ਉਤਾਰ ਦਾਂਗੇ। ਬਾਅਦ ਵਿੱਚ ਮੈਂ ਉਹਨੂੰ ਜਦੋਂ ਫੁਹਾਰਾ ਚੌਂਕ 'ਚ ਬੱਸ ਆਈ ਆ, ਉਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ, ਉਹ ਕਹਿੰਦਾ ਲਿਆਓ ਟਿਕਟ, ਅਤੇ ਮੈਂ ਆਧਾਰ ਕਾਰਡ ਹੀ ਸਾਰੀਆਂ ਸਵਾਰੀਆਂ ਦੇ ਰਹੀਆਂ, ਅਤੇ ਮੈਂ ਉਹਨੂੰ ਆਧਾਰ ਕਾਰਡ ਦਿੱਤਾ। ਮੈਂ ਕਿਹਾ, ਹੈਲੋ, ਤੁਸੀਂ ਕੱਟ ਦਿਓ ਟਿਕਟ, ਦੇਖ ਲਓ। ਅਤੇ ਉਹ ਕਹਿੰਦਾ ਨਹੀਂ, ਜਾਣਾ ਕਿੱਥੇ ਤੁਸੀਂ? ਮੈਂ ਕਿਹਾ ਉਮਰਪੁਰੇ, ਤੁਹਾਨੂੰ ਦੱਸਿਆ ਤੇ ਹੈਗਾ ਹੀ। ਕਹਿੰਦਾ ਉਮਰਪੁਰੇ ਤੁਹਾਨੂੰ ਮੈਂ ਕਦੋਂ ਕਿਹਾ ਚੜ੍ਹ? ਤੇ ਕਹਿੰਦਾ ਤੂੰ ਦਵਾ ਦਵ ਚੜ੍ਹ ਗਈ ਆ ਉਮਰਪੁਰੇ ਵਾਸਤੇ। ਕਹਿੰਦਾ ਚੱਲ ਹੁਣੇ ਥੱਲੇ ਉਤਰ। ਤੇ ਉਸੇ ਵੇਲੇ ਬੱਸ ਮਤਲਬ ਕਿ ਖਿਲਾਰ ਉਹਨੂੰ ਸੀਟੀ ਮਾਰੀ ਕਿ ਬੱਸ ਖਿਲਾਰ, ਇਹਨੂੰ ਥੱਲੇ ਲਾਉਣਾ ਆ। ਤੇ ਉਹਨੂੰ ਮੈਂ ਕਿਹਾ, ਮੈਂ ਕਿਹਾ ਚਲੋ ਕੋਈ ਨਹੀਂ, ਤੁਸੀਂ ਨਹੀਂ ਆਧਾਰ ਕਾਰਡ ਲੈਣਾ, ਤੁਸੀਂ ਪੈਸੇ ਲੈ ਲਓ। ਮੈਂ ਕਿਹਾ ਦਸ ਲੱਗਦੇ, ਤੁਸੀਂ ਵੀਹ ਰੁਪਏ ਲੈ ਲਓ। ਕਹਿੰਦਾ ਨਹੀਂ, ਤੇ ਤੂੰ ਜਲਦੀ ਉਤਰਦੀ ਬਣ। ਤੇ ਉਹਨੇ ਆਧਾਰ ਕਾਰਡ ਸੁੱਟਤਾ। ਮੁੜ ਕੇ ਜਦੋਂ ਮੈਂ ਆਧਾਰ ਕਾਰਡ ਚੁੱਕਣ ਡਈ ਤੇ ਉਹਨੇ ਅੱਗੇ ਨੂੰ ਧੱਕਾ ਦਿੱਤਾ, ਕਹਿੰਦਾ ਚਲੋ। ਤੇ ਜਦੋਂ ਬਾਰੀ ਖੋਲ੍ਹਣ ਡਿਆ ਸੀ, ਮੇਰੀ ਬਾਰੀ ਇੱਧਰ ਵੱਜ ਗਈ ਇੱਕਦਮ। ਉਹਨੇ ਜਦੋਂ ਬ੍ਰੇਕ ਮਾਰਨ ਦੀ ਕੋਸ਼ਿਸ਼ ਕੀਤੀ ਤੇ ਹਜੇ ਬੱਸ ਚੱਲ ਹੀ ਰਹੀ ਤੇ ਉਹਨੇ ਮੈਨੂੰ ਦਵਾ ਦਵ ਧੱਕਾ ਦੇ ਦਿੱਤਾ, ਆਂਦਾ ਚਲੋ ਉਤਰਦੇ ਹੋਵੋ। ਤੇ ਜਦੋਂ ਮੈਂ ਉਤਰੀ ਤੇ ਇਹ ਪਿੱਛੇ ਮੇਰੇ ਹਸਬੈਂਡ ਆ ਰਹੇ ਸੀ ਤੇ ਇਹ ਕਹਿੰਦੇ ਤੂੰ ਕੁੜੀ ਨੂੰ ਸੁੱਟਣ ਕਿਉਂ ਡਿਆ, ਕੀ ਗੱਲ ਆ, ਇੱਦਾਂ ਕਿਉਂ ਕਰਨ ਡਿਆ ਵਾ? ਤੇ ਕਹਿੰਦਾ ਆਲਾ ਮੈਂ ਥੱਲੇ ਹੀ ਆ ਜਾਣਾ, ਜੋ ਕਰਨਾ ਤੂੰ ਚੈੱਕ ਕਰ ਲਾ। ਤੇ ਇਹਨਾਂ ਨੇ ਕਿਹਾ, ਕਹਿੰਦੇ ਬੋਲਣ ਦਾ ਤੇਰਾ ਢੰਗ ਕੀ ਆ? ਬਸ ਉਹਨੇ ਉਸੇ ਵੇਲੇ ਇਹਨਾਂ ਦੀ ਇਹਨਾਂ ਨੇ ਅੱਗੋਂ ਫੜਨ ਦੀ, ਉਹਨੇ ਪਹਿਲਾਂ ਇਹਨਾਂ ਨੂੰ ਫੜਿਆ ਤੇ ਇਹਨਾਂ ਨੇ ਅੱਗੋਂ ਫੜਨ ਦੀ ਕੋਸ਼ਿਸ਼ ਕੀਤੀ, ਇਹਨਾਂ ਦੀ ਉਂਗਲ ਆਈ ਉੱਤੇ ਵੀ ਦੰਦੀ ਵੱਢ ਕੇ ਖਾ ਗਿਆ ਉਂਗਲ, ਸਾਰਾ ਖੂਨ ਵਗਣ ਲੱਗ ਪਿਆ। ਮੁੜ ਕੇ ਵਿੱਚੋਂ ਡਰਾਈਵਰ ਉਤਰ ਕੇ ਆਇਆ ਤੇ ਉਹਨੇ ਆਉਂਦਿਆਂ ਇਹਨਾਂ ਦੀ ਪੱਗ ਲਾਹ ਤੀ। ਫਿਰ ਦੋ ਤਿੰਨ ਡਰਾਈਵਰ ਪਿਛਲੀਆਂ ਬੱਸਾਂ ਵਾਲੇ ਖਲੋਤੇ, ਉਹ ਵੀ ਆ ਗਏ। ਉਹਨਾਂ ਨੇ ਇੱਕਦਮ ਇਹਨਾਂ ਨੂੰ ਮਾਰਨਾ ਸਟਾਰਟ ਕਰਤਾ, ਸਾਰੇ ਵਾਲ ਖੋਲ੍ਹਤੇ ਤੇ ਬੜੀ ਜ਼ੋਰ ਜ਼ੋਰ ਦੀ ਮਾਰਨ ਲੱਗ ਪਏ। ਮੈਂ ਅੱਗੇ ਹੋਈ ਇਹਨਾਂ ਨੂੰ ਛਡਾਉਣ ਵਾਸਤੇ, ਬੜੀ ਜ਼ੋਰ ਜ਼ੋਰ ਦੀ ਮੈਨੂੰ ਵੀ ਧੱਕਾ ਦੇ ਕੇ ਦੋ ਤਿੰਨ ਵਾਰੀ ਸੁੱਟਿਆ ਉਹਨੇ ਬੜੀ ਜ਼ੋਰ ਜ਼ੋਰ ਦੀ। ਫਿਰ ਇਹਨਾਂ ਨੇ ਬਾਅਦ 'ਚ ਜਦੋਂ ਇਹਨਾਂ ਦੀ ਪੱਗ ਲਾਹੀ ਨਾ ਉਹਨੇ, ਤੇ ਪਿੱਛੇ ਮਜ਼ਦੂਰ ਵੀ ਖਲੋਤੇ ਸੀ ਤੇ ਉਹਨਾਂ ਦੇ ਵਿੱਚ ਕਿਤੇ ਨਿਹੰਗ ਵਾਲੇ ਬਾਬਾ ਜੀ, ਉਹਨਾਂ ਨੇ ਆ ਕੇ ਤੇ ਉਹਨੂੰ ਮਾਰਨਾ ਸਟਾਰਟ ਕਰਤਾ। ਸਾਨੂੰ ਨਹੀਂ ਪਤਾ ਉਹ ਕੌਣ ਸੀ ਕੌਣ ਨਹੀਂ, ਆਪਾਂ ਨਹੀਂ ਉਹਨਾਂ ਨੂੰ ਜਾਣਦੇ ਸੀ। ਉਹਨਾਂ ਨੇ ਦਵਾ ਦਵ ਇਹਨਾਂ ਨੂੰ ਮਾਰਨਾ, ਉਹਨੂੰ ਮਾਰਨਾ ਸਟਾਰਟ ਕਰਤਾ ਤੇ ਉਹਨਾਂ ਦੇ ਕਿੰਨੇ ਸਾਰੇ ਬੰਦੇ ਆ ਕੇ ਇੱਕਦਮ ਮੇਰੇ ਹਸਬੈਂਡ ਨੂੰ ਪੈ ਗਏ, ਕਿੰਨਾ ਜ਼ੋਰ ਜ਼ੋਰ ਦੀ ਮਾਰਨਾ ਸਟਾਰਟ ਕਰਤਾ। ਮੈਂ ਛ- ਛਡਾਉਣ ਦੀ ਵੀ ਕੋਸ਼ਿਸ਼ ਕਰ ਰਹੀ, ਪਰ ਮੈਨੂੰ ਵੀ ਉਹਨੇ ਅੱਗੋਂ ਬੜਾ ਮਾਰਿਆ।
ਵੇਖੋ ਸਰ, ਜਿਹੜਾ ਆਧਾਰ ਕਾਰਡ ਆ, ਪਹਿਲੇ ਨੰਬਰ ਤੇ ਤਾਂ ਆਧਾਰ ਕਾਰਡ ਦਾ ਆਪਾਂ ਕੋਈ ਰੋਲ ਹੀ ਨਹੀਂ ਕਰਦੇ ਵੀ ਆਧਾਰ ਕਾਰਡ ਹੈਗਾ ਜਾਂ ਨਹੀਂ ਹੈਗਾ। ਸਰਕਾਰ ਨੇ ਫ੍ਰੀ ਕੀਤੇ ਆ, ਸਰਕਾਰ ਦੀ ਜ਼ਿੰਮੇਵਾਰੀ ਆ। ਅਸੀਂ ਤਾਂ ਇੱਕ ਸੇਵਾ ਕਰਨ ਡਏ ਆ ਵੀ ਸਵਾਰੀ ਨੂੰ ਲੈ ਕੇ ਜਾਣਾ ਤਾਂ ਲੈ ਕੇ ਆਉਣਾ ਜੀ।
ਜੀ ਸਰ, ਦੱਸਿਆ ਜਾ ਰਿਹਾ ਕਿ ਆਧਾਰ ਕਾਰਡ ਲੈ ਕੇ ਆਧਾਰ ਕਾਰਡ ਕਹਿੰਦੇ ਨਹੀਂ ਚੱਲਣਾ ਤੇ ਉਸ ਬਾਰੇ ਕਹਿੰਦੇ ਟਿਕਟ ਲੱਗਣੀ ਆ, ਤੇ ਉਹਨਾਂ ਵੱਲੋਂ ਇਹ ਬਿਆਨ ਆਏ ਆ।
ਨਹੀਂ ਸਰ, ਉਹ ਆਧਾਰ ਕਾਰਡ ਚੱਲਣ ਨਾ ਚੱਲਣ ਵਾਲੀ ਕੋਈ ਗੱਲ ਨਹੀਂ ਹੋਈ ਜੀ। ਉਹ ਬਾਹਰੋਂ ਸਵਾਰੀ ਬੈਠੀ ਆ ਚੁੰਗੀ ਤੇ ਉਹਨਾਂ ਨੇ ਉਤਰਨਾ ਵਾ, ਜੋ ਕਿ ਚੁੰਗੀ ਸਾਡਾ ਜਿਹੜਾ ਸਟਾਪੇਜ ਨਹੀਂ ਬਣਦਾ। ਪਹਿਲਾ ਸਟਾਪੇਜ ਜਿਹੜਾ ਸਾਡਾ ਬਣਦਾ ਮਹਿਤਾ ਚੌਂਕ ਬਣਦਾ ਜੀ।
ਤੇ ਜਿਹੜਾ ਸਾਰਾ ਜੇ ਹੰਗਾਮਾ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ ਫਿਰ?
ਇਹ ਉਹਨਾਂ ਨੇ ਪਤਾ ਨਹੀਂ ਰੰਜਿਸ਼ ਆ ਕਿੱਦਾਂ ਵਾ ਕੀ ਆ, ਉਹਨਾਂ ਨੇ ਸੱਦੇ ਆ ਬੰਦੇ। ਇੱਕ ਮਿੰਟ ਦੇ ਵਿੱਚ ਇੱਕ ਮਿੰਟ ਲੱਗਦਾ ਜੀ ਇੱਥੋਂ ਫੁਹਾਰਾ ਚੌਂਕ ਜਾਂਦੇ ਆ। ਫੁਹਾਰਾ ਚੌਂਕ ਦੇ ਵਿੱਚ ਸੱਤ ਅੱਠ ਬੰਦੇ ਉਹਨਾਂ ਨੇ ਸੱਦੇ ਆ, ਸੱਦ ਕੇ ਤੇ ਉਹਨਾਂ ਮੇਰੀ ਪੱਗ ਲਾਹੀ ਆ, ਮੇਰੇ ਹੱਥੀ ਪਏ ਆ, ਡਰਾਈਵਰ ਦੇ ਹੱਥੀ ਪਏ ਆ। ਡਰਾਈਵਰ ਦੀ ਵੀ ਉਹਨਾਂ ਕਮੀਜ਼ ਪਾੜੀ ਆ, ਮੇਰੇ ਵੀ ਉਹਨਾਂ ਸੱਟਾਂ ਲਾਈਆਂ ਨੇ।
ਤੇ ਸਰ, ਇਹ ਬੱਸ ਆਈ ਕਿੱਥੋਂ ਤੇ ਕਿੱਥੇ ਚੱਲਣੀ ਸੀ?
ਇਹ ਬਟਾਲਾ ਤੋਂ ਜਲੰਧਰ ਜਾ ਰਹੀ ਸੀ।
ਠੀਕ ਹੈ ਸਰ, ਇਹ ਜਿਹੜਾ ਬੱਸ ਸਟੈਂਡ ਬਿਲਕੁਲ ਜਾਮ ਕੀਤਾ ਗਿਆ, ਬਿਲਕੁਲ ਖਾਲੀ ਹੋਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਸਰ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨਾਂ ਦੇ ਕੋਈ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਕਾਰਵਾਈ ਨਾ ਕਰਨ ਕਰਕੇ ਅਸੀਂ ਬੱਸ ਸਟੈਂਡ ਬੰਦ ਕੀਤਾ ਜੀ।
ਤੇ ਸਰ, ਦੇਖੀਏ ਨਾ ਚੌਂਕੀ ਨੂੰ ਉੱਪਰ ਲੋਕ ਲੱਗਾ ਹੋਇਆ ਵਾ।
ਸਰ, ਸਾਨੂੰ ਉੱਥੋਂ ਚੌਂਕੀ ਇਸੇ ਤੇ ਲੈ ਕੇ ਆਏ ਆ, ਪੌਣਾ ਘੰਟਾ ਹੋ ਗਿਆ ਨੂੰ ਇਹਨਾਂ ਦੇ ਲਾਗੇ ਖੜਿਆਂ ਨੂੰ।
ਠੀਕ ਹੈ ਜੀ।
ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਉਹ ਜਿੰਦਰੇ ਮਾਰ ਕੇ ਪਤਾ ਨਹੀਂ ਕਿੱਧਰ ਚਲ ਗਏ ਆ।
ਤੁਸੀਂ ਕੀ ਪ੍ਰਸ਼ਾਸਨ ਅੱਗੇ ਮੰਗ ਕਰਨਾ ਚਾਹੁੰਦੇ ਜੀ?
ਪ੍ਰਸ਼ਾਸਨ ਅੱਗੇ ਇਹੋ ਮੰਗ ਹੈ ਸਾਡੀ ਜੀ, ਜੋ ਬਣਦੀ ਕਾਰਵਾਈ ਉਹ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਠੀਕ।